ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਲੈ ਕੇ ਆਏ ਮਿੱਤਰੋ ਆਪਾਂ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਰਾਮਪੁਰਾ ਫੂਲ ਪੈਂਦੀ ਆ। ਆਪਣੇ ਯਾਰ ਮਿੱਤਰ ਦੇ ਘਰੋਂ ਹੀ ਲੈ ਕੇ ਆਏ ਵੀਡੀਓ ਤੇ ਬਾਈ ਕੋਲੇ ਤਿੰਨ ਚਾਰ ਨਗ ਅੱਜ ਦੀ ਵੀਡੀਓ ਦੇ ਵਿੱਚ ਸੇਲ ਕਰਨੇ। ਦੋ ਹੈਗੀਆਂ ਬਾਈ ਕੋਲੇ ਮੱਝਾਂ, ਇੱਕ ਹੈਗੀ ਸੂਈ ਵੀ ਮੈਂਹ ਤੇ ਮਗਰ ਹੈਗੀ ਕੱਟੀ ਬਹੁਤ ਸੋਹਣੀ ਤੇ ਚੰਗੀ ਝੋਟੀ ਆ, ਚੰਗਾ ਦੁੱਧ ਦੱਸਦੇ ਆ ਬਾਈ। ਤੇ ਇੱਕ ਹੈਗੀ ਆ ਬਾਈ ਕੋਲੇ ਗਾਂ ਤੋਕੜ ਗੱਭਣ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇੱਕ ਹੈਗੀ ਹੈਗੀ ਅੱਠਾਂ ਮਹੀਨੇ ਦੀ ਮੈਂਹ ਗੱਭਣ, ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹਾਂ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਸਭ ਤੋਂ ਪਹਿਲਾਂ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਲਓ ਤੇ ਫੇਸਬੁੱਕ ਤੇ ਵੀਰ ਜਿਹੜੇ ਵੇਖ ਰਹੇ ਆ ਉਹ ਆਪਣੇ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਤੇ ਬਾਕੀ ਪਸ਼ੂਆਂ ਸੰਬੰਧੀ ਆਪਾਂ ਕਰਾਉਂਦੇ ਹਾਂ ਤੁਹਾਡੀ ਗੱਲਬਾਤ, ਲੈਂਦੇ ਹਾਂ ਜਾਣਕਾਰੀ ਬਾਈ ਤੋਂ। ਹਾਂਜੀ, ਆ ਜਾਓ ਅੰਕਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੈ ਜੀ?
ਹਾਂਜੀ, ਠੀਕ ਠਾਕ।
ਅੰਕਲ ਜੀ, ਆਪਣਾ ਐਡਰੈਸ ਦੱਸਿਓ ਜੀ।
ਵੈਸੇ ਆਪਣਾ ਜੀ ਭਗਤਾ ਭਾਈ ਕਾ ਬਰਨਾਲਾ ਰੋਡ।
ਹਾਂਜੀ, ਤੇ ਨਾਂ ਜੀ ਤੁਹਾਡਾ?
ਨਾਮ ਮੇਰਾ ਰਾਮਜੀਤ ਹੈ।
ਠੀਕ ਹੈ, ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਬਾਹਠ ਤਿੰਨ ਸੌ ਚੁਰਾਨਵੇਂ ਉਨਾਹਠ ਜ਼ੀਰੋ ਸਤਾਈ।
ਬਾਹਠ ਤਿੰਨ ਸੌ ਚੁਰਾਨਵੇਂ ਉਨਾਹਠ ਜ਼ੀਰੋ ਸਤਾਈ।
ਉਨਾਹਠ ਜ਼ੀਰੋ ਸਤਾਈ। ਹਾਂ
ਠੀਕ ਹੈ ਜੀ। ਤੇ ਬਾਈ ਇਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਫਿਰ ਦੋ ਤਿੰਨ ਨਗ ਸੇਲ ਕਰਨੇ ਆ ਹੈ?
ਹਾਂ, ਤਿੰਨ ਨਾਲ।
ਕਿਵੇਂ ਸਾਂਭ ਸੰਭ ਸਾਂਭਣ ਸੁੰਭਣ ਦਾ ਔਖਾ ਤੁਹਾਨੂੰ ਕਿ ਕੋਈ?
ਹਾਂ, ਸਭ ਦਾ ਸਭ ਥਾਂ ਚੰਗੀ ਆ।
ਠੀਕ ਹੈ, ਤਾਂ ਹੀ ਵੇਚਦੇ ਆ।
ਹਾਂ ਹਾਂ
ਠੀਕ ਠੀਕ ਹੈ। ਬਾਈ ਕੋਲੇ ਤੇ ਚਾਰ ਪੰਜ ਨਗ ਆ ਤੇ ਬਾਈ ਦੇ ਨਾਲ ਆਫ ਕੈਮਰਾ ਗੱਲਬਾਤ ਹੋਈ ਸੀ, ਬਾਈ ਕਹਿੰਦਾ ਵੀ ਥੋੜ੍ਹਾ ਗਰਮੀ ਦਾ ਕਰਕੇ ਆਪਾਂ ਵੇਚ ਰਹੇ ਆ। ਨਹੀਂ ਬਾਈ ਕੋਲੇ ਮੈਂਹ ਜਿਹੜੀ ਮੈਂਹ ਵੀ ਬਹੁਤ ਸੋਹਣੇ ਚੰਗੇ ਬੋਡੀ ਢਾਂਚੇ ਦੀ ਹੈ ਤੇ ਚੰਗੇ ਦੁੱਧ ਵਾਲੀ ਆ। ਤੇ ਇੱਕ ਹੈਗੀ ਆ ਬਾਈ ਕੋਲੇ ਤੋਕੜ ਗੱਭਣ ਗਾਂ। ਤੇ ਬਾਈ ਜਿਹੜੀ ਪਹਿਲੇ ਨੰਬਰ ਤੇ ਆ ਮੈਂਹ ਦੀਂਦੀ ਆ, ਇਹਦੇ ਕੀ ਰਿਕਾਰਡ ਆ?
ਹਾਂ।
ਇਹ ਕਿੰਨਵਾਂ ਸੂਆ ਤੇ ਕਿੰਨੇ ਮਹੀਨੇ ਦੀ?
ਇਹ ਤੀਜਾ ਤੀਜਾ ਸੂਆ ਇਹ, ਤੀਜੇ ਸੂਆ।
ਤੀਜਾ ਸੂਆ, ਠੀਕ ਹੈ।
ਹਾਂ, ਚੌਥੇ ਸੂਣਾ ਇਹਨੇ।
ਤੇ ਕਿੰਨੇ ਚਿਰ ਦੀ ਗੱਭਣ ਆ ਬਾਈ ਹੁਣ ਇਹ?
ਅੱਠਵਾਂ ਮਹੀਨਾ ਲੱਗਾ ਵਾ।
ਅੱਠਵਾਂ ਮਹੀਨਾ ਲੱਗਿਆ ਵਾ।
ਹਾਂ, ਅੱਠਵਾਂ ਲੱਗਾ।
ਤੇ ਕਿੰਨਾ ਕੁ ਦਿੱਤਾ ਇਹਨੇ ਦੁੱਧ ਬਾਅਦ ਤੁਹਾਡੇ ਕੋਲ ਸੱਜਰ ਨੇ?
ਦੁੱਧ ਪਿਛਲੇ ਸੂਏ ਨੇ ਬਾਰਾਂ ਕਿੱਲੋ ਕੱਢਿਆ ਪੂਰਾ।
ਬਾਰਾਂ ਕਿੱਲੋ ਦੁੱਧ ਦਿੱਤਾ। ਹੁਣ ਸੀਲ ਸਾਊ ਆ, ਵਧੀਆ ਮਿਲਦੀ ਐਂਡ ਤੱਕ।
ਪੂਰੀ ਠੰਡੀ ਸੀਲ ਆ, ਹਾਂ, ਪੂਰੀ ਠੰਡੀ ਸੀਲ ਆ।
ਠੀਕ ਹੈ, ਲਿਆ ਬਾਈ ਖੋਲ ਲਾ ਫਿਰ ਆਪਾਂ ਇਹਨੂੰ ਤੋਰਾ ਤਾਰਾ ਵਿਖਾ ਦਈਏ। ਬਾਈ ਕਹਿੰਦਾ ਵੀ ਸੂਆ ਹੈਗਾ ਤੀਜਾ, ਬਹੁਤ ਚੰਗੇ ਢਾਂਚੇ ਦੀ ਆ, ਖੁੱਲੇ ਹੱਡ ਪੈਰਾਂ ਦੀ ਮੈਂਹ ਆਗੀ। ਪਿੱਠ ਪੁੜੇ ਦੀ ਬਣਾਵਟ ਦੇਖੋ, ਵੇਖ ਮੋਹਰਾ ਚਿਹਰਾ ਬਹੁਤ ਸੋਹਣਾ, ਚੰਗੇ ਗੋਲ ਸਿੰਗਾਂ ਦੀ ਆ।
ਹਾਂ
ਪੂਛ ਬਿਲਕੁਲ ਬਿਲਕੁਲ ਜੈਡ ਬਲੈਕ ਆ, ਬੇਮਲੂਮੇ ਥੋੜੇ ਜਿਹੇ ਵਾਲ ਚਿੱਟੇ ਆ ਤੇ ਲੇਵੇ ਦੇ ਵਲ ਬੁਲ ਬਹੁਤ ਸੋਹਣੇ, ਝੋਲੀ ਝਾਲੀ ਵੀ ਥੱਲਿਓਂ ਚੰਗੀ ਆ। ਕੱਲਾ ਕੱਲਾ ਥਣ ਸੋਹਣਾ ਨਿਖੜਵਾਂ, ਹੱਥ ਦੀ ਚਵਾਈ ਵਾਲਾ। ਤੇ ਇਸ ਟਾਈਮ ਬਾਈ ਕਹਿੰਦਾ ਵੀ ਇਹ ਅੱਠਵਾਂ ਮਹੀਨਾ ਇਹਨੂੰ ਲੱਗਿਆ ਵਾ। ਦੁੱਧੋਂ ਤਾਂ ਹੁਣ ਡਰਾਈ ਆ, ਆਪਾਂ ਨੂੰ ਪਤਾ ਹੀ ਆ ਵੀ ਦੁੱਧੋਂ ਡਰਾਈ ਆ। ਤੇ ਪਰ ਬਾਈ ਕਹਿੰਦਾ ਵੀ ਬਾਰਾਂ ਕਿਲੋ ਦੁੱਧ ਇਹਨੇ ਦਿੱਤਾ ਤਾਜੀ ਨੇ। ਤੇ ਉਹ ਚੋਣ ਚਾਣ ਨੂੰ ਬਾਈ ਸੀਲ ਰਹੀ ਹੈ ਜਮਾਂ?
ਹਾਂ ਬਈ, ਪੂਰੀ ਜਮਾਂ ਠੰਡੀ ਸੀਲ ਆ, ਜਾਂ ਕਹੋ ਥੱਲੇ
ਠੀਕ ਹੈ, ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਕਹਿੰਦਾ ਬਾਰਾਂ ਕਿਲੋ ਇਹਨੇ ਦੁੱਧ ਦਿੱਤਾ ਸੱਜਰ ਨੇ, ਤੇ ਚੋਣ ਚਾਣ ਦੀ ਵਧੀਆ ਸੀਲ ਠੰਡੀ। ਤੇ ਬਾਈ ਫਿਰ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ, ਮੁੱਲ ਵਾੜੀ?
ਇਹਦਾ ਮੁੱਲ ਇੱਕ ਤੀਹ ਆ ਬਈ।
ਇੱਕ ਤੀਹ ਆ, ਵਿੱਚੋਂ ਮਾਨਤਾਨ ਹੋ ਜੂ।
ਹਾਂ, ਵਿੱਚ ਮਾਨਤਾ ਹੋ ਜੂ।
ਠੀਕ ਆ। ਅੱਠਵਾਂ ਮਹੀਨਾ ਲੱਗਿਆ ਵਾ ਤੇ ਮੁੱਲ ਬਾਈ ਨੇ ਕਰਿਆ ਇੱਕ ਤੀਹ, ਵਿੱਚੋਂ ਮਾਨਤਾਨ ਘਰੇ ਆਏਗਾ ਇਹਦਾ ਜ਼ਰੂਰ ਹੋ ਜੂ। ਤੇ ਜਿਹੜੀ ਬਾਈ ਵੱਡੇ ਇਹ ਕੱਦ ਕਾਠ ਵਾਲੀ ਬਣਾ ਵੱਡੀ ਗਾਂ ਦਿੰਦੀ, ਇਹਦੀ ਕੀ ਰਿਕਾਰਡ ਆ?
ਹਾਂ, ਇਹ ਗਾਂ ਇਹ ਸੂਆ ਤੀਜਾ ਆਪਣੀ ਗਾਂ ਦਾ।
ਇਹ ਸੂਆ ਕਿੰਨਵਾਂ? ਇਹ ਤੀਜਾ ਸੂਆ।
ਹਾਂ,
ਠੀਕ ਆ। ਤੇ ਇਹ ਗੱਭਣ ਵੀ ਇੱਕ ਕਿੰਨੇ ਚਿਰ ਦੀ ਗੱਭਣ?
ਚੌਥਾ ਮਹੀਨਾ ਲੱਗ ਗਿਆ ਨੂੰ।
ਚੌਥਾ ਮਹੀਨਾ, ਚੌਥਾ ਮਹੀਨਾ ਬਾਈ ਕਹਿੰਦਾ ਲੱਗ ਗਿਆ।
ਹਾਂ, ਇਹ
ਤੇ ਬਾਈ ਫਿਰ ਦੁੱਧੋਂ?
ਵੀਹ ਪੱਚੀ ਕਿਲੋ ਦੁੱਧ ਦਾ ਇਹਦਾ ਕਾੜਾ ਪਿਛਲੇ ਸੂਏ ਦਾ।
ਠੀਕ ਆ। ਬਾਈ ਕਹਿੰਦਾ ਵੀਹ ਪੱਚੀ ਕਿਲੋ ਦੁੱਧ ਇਹਨੇ ਦਿੱਤਾ, ਦਿੱਤਾ ਵੀ ਹੋਣਾ ਬਾਈ, ਐਡੀ ਗਾਂ ਨਾਲ ਦੁੱਧ ਦੂ ਵੀਹ ਪੱਚੀ ਕਿਲੋ, ਬਹੁਤ ਵੱਡੇ ਢਾਂਚੇ ਦੀ ਆ, ਬੱਸ ਜਿੱਡੀ ਆ।
ਹਾਂ,
ਤੇ ਹੁਣ ਬਾਈ ਦੁੱਧ ਫਿਰ ਕਿੰਨਾ?
ਹੁਣ ਦੁੱਧ ਛੱਡਤੀ ਥੋੜਾ, ਹਾਂ, ਥੋੜਾ ਲੇਟ ਬਣੀ ਸੀਗੀ, ਹੁਣ ਫਿਰ ਦੁੱਧ ਛੱਡਤੀ।
ਦੁੱਧ ਛੱਡਤੀ। ਠੀਕ ਆ, ਠੀਕ ਹੈ ਜੀ, ਠੀਕ ਹੈ। ਲੈ ਬਾਈ ਬਾਹਰ ਕੱਢ ਲਿਆ, ਤੋਰਾ ਵਿਖਾਈਏ। ਬਾਈ ਕਹਿੰਦਾ ਵੀ ਸੂਆ ਹੈਗਾ ਦੂਜਾ, ਤੀਜਾ ਕਿ ਦੂਜਾ ਬਾਈ? ਤੀਜਾ, ਤੀਜਾ ਸੂਆ, ਆਮ ਬਿਲਕੁਲ ਘਰੇਲੂ ਫਾਰਮਰ ਦੇ ਘਰੇ ਪਸ਼ੂ ਆ।
ਤੀਜਾ ਸੂਆ।
ਤੇ ਥੋੜੀ ਜਿਹੀ ਬਾਈ ਤੋਂ ਹੁਣ ਸਾਂਭ ਸੰਭਾਲ ਘੱਟ ਹੁੰਦੀ ਆ, ਕੰਮ ਕਾਰ ਬਾਈਆਂ ਦੇ ਉਹੋ ਜਿਹੇ ਆ, ਗੱਡੀਆਂ ਭੱਡੀਆਂ ਦੇ ਕੰਮ ਆ, ਪਸ਼ੂਆਂ ਦਾ ਥੋੜਾ ਜਿਹਾ ਘੱਟ ਧਿਆਨ ਆ। ਤੇ ਗਾਂ ਬਹੁਤ ਵੱਡੇ ਕੱਦ ਕਾਠ ਦੀ ਹੈ, ਤੇ ਬਾਈ ਕਹਿੰਦਾ ਵੀਹ ਪੱਚੀ ਕਿਲੋ ਦੁੱਧ ਦਿੱਤਾ ਇਹਨੇ। ਦੇਖੋ ਜੀ, ਬੱਸ ਜਿਹੜੀ ਲੰਬੀ ਪਈ ਆ ਗਾਂ, ਤੇ ਦਿੱਤਾ ਵੀ ਹੋਣਾ ਵੀਹ ਪੱਚੀ ਕਿਲੋ।
ਫਾਰਮ ਵਾਲੀ ਗਾਂ।
ਵਾਕਈ ਫਾਰਮ ਵਾਲੇ ਗਾਈਆਂ ਜਿੱਡੀ ਢਾਂਚਾ ਗਾਂ ਦਾ, ਬਹੁਤ ਵੱਡੇ ਢਾਂਚੇ ਦੀ ਆ। ਤੇ ਕੱਲਾ ਕੱਲਾ ਥਣ, ਤੇ ਥਣ ਭਾਂਡੇ ਦੀ ਸਾਫ ਆ ਬਾਈ, ਚੁਆਈ ਚੁਈ ਦੀ?
ਹਾਂ ਹਾਂ, ਜਮਾ ਬਿਲਕੁਲ।
ਠੀਕ ਹੈ। ਬਾਈ ਕਹਿੰਦਾ ਦੁੱਧੋਂ ਛੱਡਤੀ, ਛੱਡੀ ਵੀ ਥੋੜੇ ਦਿਨਾਂ ਦੀ ਹੋਣੀ ਹੈ ਨਾ, ਆ ਤਾਂ ਹੀ ਲੇਵਾ ਵੀ ਦੱਸਦਾ ਗਾਂ ਦੀ।
ਹਾਂ, ਬਸ ਹੁਣ ਦਸ ਦਿਨ।
ਦੇਖੋ ਜੀ, ਕੱਲਾ ਕੱਲਾ ਥਣ ਵਧੀਆ, ਤੇ ਚਾਰ ਮਹੀਨਿਆਂ ਦੀ ਗੱਭਣ ਹੈਗੀ। ਤੇ ਚੈੱਕ ਪਾਸ ਆ ਬਾਈ?
ਹਾਂ ਜੀ, ਚੈੱਕ ਬਾਅਦ ਆਪਣੀ ਚੈੱਕ ਕਰਾ ਕੇ ਟੀਕਾ ਲਵਾਇਆ ਵਾ, ਜੇ ਕਿਸੇ ਨੇ ਕਰਾਉਣਾ ਤਾਂ ਚੈੱਕ ਕਰਾ ਲਓ, ਚੈੱਕ ਕਰਾ ਲਓ, ਲਿਆ ਕੇ ਚੈੱਕ ਕਰਾ ਲਓ, ਆਪਣੀ ਚੈੱਕ ਕਰਾ ਕੇ ਟੀਕਾ ਲਵਾਇਆ।
ਠੀਕ ਠੀਕ ਹੈ। ਜਿਹੜਾ ਵੀ ਕੋਈ ਭਰਾ ਖਰੀਦਦਾ ਮਨ ਖਰੀਦੂਗਾ, ਉਹ ਆਪਦਾ ਡਾਕਟਰ ਆਪਦਾ ਆਪ ਲਿਆਵੇ ਤੇ ਆਪਦੀ ਚੈੱਕ ਕਰਾ ਕੇ ਲੈ ਜੇ, ਹਨਾ। ਇਹਦੇ ਇਹਦਾ ਕੀ ਬਾਈ ਫਿਰ ਮੁੱਲ ਬੜੀ ਆ?
ਇਹਦਾ ਮੁੱਲ ਸੱਠ ਹਜ਼ਾਰ ਆ।
ਸੱਠ ਹਜ਼ਾਰ, ਵਿੱਚ ਮਾਨਤਾਨ ਹੋ ਜੂ।
ਹਾਂ, ਵਿੱਚੋਂ ਮਾਨਤਾ।
ਠੀਕ ਹੈ। ਤੀਜੇ ਨੰਬਰ ਤੇ ਦੱਸੋ ਬਾਈ, ਬੂਰੀ ਝੋਟੀ ਦੀਂਦੀ ਜਿਹੜੀ।
ਹਾਂ, ਆਹ ਝੋਟੀ ਆ ਵਧੀਆ, ਮਗਰ ਇਹ ਕੱਟੀ ਆ, ਮਗਰ ਕੱਟੀ।
ਹਾਂ, ਇਹਦਾ ਠੀਕ ਆ। ਮਗਰ ਹੈਗੀ ਕੱਟੀ, ਪਹਿਲਾਂ ਦੇਖ ਲਓ ਬਈ, ਮਗਰ ਕੱਟੀ ਆ। ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਇਹਨੂੰ ਤਿੰਨ ਕੁ ਮਹੀਨੇ ਲਗਭਗ ਹੋ ਗਏ।
ਤਿੰਨ ਕੁ ਮਹੀਨੇ ਦੇ ਲਗਭਗ ਹੋ ਗਏ।
ਹਾਂ ਹਾਂ, ਦੁੱਧ ਹੁਣ ਸੱਤ ਕਿਲੋ ਹੈ।
ਹੁਣ ਦੁੱਧ ਕਿੰਨਾ? ਤੇ ਸੱਜਰ ਨੇ ਕਿੰਨਾ ਕੁ ਦਿੱਤਾ ਤਾਜੀ ਨੇ?
ਸੱਜਰੇ ਪਿੱਛੇ ਕੱਢ ਗਿਆ ਦਸ ਗਿਆਰਾਂ ਕਿਲੋ ਖੁੱਲ੍ਹਾ ਕੱਢ ਗਿਆ।
ਠੀਕ ਹੈ, ਦਸ ਗਿਆਰਾਂ ਕਿਲੋ ਖੁੱਲਾ ਦੇ ਗਈ ਆ।
ਹਾਂ ਹਾਂ, ਦਸ ਹੁਣ ਤੁਹਾਨੂੰ ਪਤਾ ਕਿੱਡੀ ਦਾ ਥੋੜਾ।
ਤੇ ਹੁਣ ਸੱਤ ਕਿਲੋ ਦੁੱਧ ਆ।
ਹਾਂ, ਨਹੀਂ ਬਣੀ ਨਹੀਂ ਹੈ।
ਤੇ ਕੋਈ ਬਣੀ ਬੁਣੀ ਬਾਈ ਸੀਮਨ ਵਗੈਰਾ? ਅੱਛਾ, ਲੈ ਬਾਈ ਖੋਲ ਲਿਆ ਫਿਰ ਬਾਹਰ।
ਹਾਂ, ਹੁਣ ਭਰਾ ਦੀ ਗੱਡੀ ਕਾ ਕੀਤੀ ਸੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਹੈਗਾ ਇਹ ਦੂਜਾ ਸੂਆ, ਬੂਰੀ ਝੋਟੀ, ਬੂਰੀ ਆ ਝੋਟੀ, ਦੇਖੋ ਸਿੰਗਾਂ ਸੁੰਗਾਂ ਦੀ ਵਧੀਆ ਸ਼ੌਕੀਨ ਆ, ਤੇ ਮੀਡੀਅਮ ਹਾਈਟ ਦੀ ਆ। ਤੇ ਮਗਰ ਹੈਗੀ ਇਹਦੇ ਕੱਟੀ, ਤੇ ਸੱਤ ਕਿਲੋ ਦੁੱਧ ਆ। ਸੱਤ ਕਿਲੋ ਦੋਨਾਂ ਦਾ ਕੰਡੇ ਤੋਲਣ ਵਾਲਾ ਬਾਈ, ਦੋਨਾਂ ਟਾਈਮਾਂ ਦਾ ਸੱਤ ਕਿਲੋ ਕੰਡੇ ਤੋਲਣ ਵਾਲਾ ਦੁੱਧ ਆ ਬਾਈ ਕਹਿੰਦਾ।
ਹਾਂ ਹਾਂ, ਦੋਨਾਂ ਟਾਈਮਾਂ ਦਾ।
ਤੇ ਥਣ ਭਾਂਡੇ ਦੀ ਵਧੀਆ ਸਾਫ ਆ, ਕੱਲਾ ਕੱਲਾ ਥਣ ਆ, ਹੋਰ ਸ਼ਾਂ ਕੋਈ ਭੋਰਾ ਨਹੀਂ।
ਤੇ ਬੂਰੀਆਂ ਇਹਦੇ ਵਿੱਚ ਪੈ ਜਾਂਦੀ ਹੈ। ਰੋਸ਼ੀ ਜੀ ਝੋਟੀ ਆ, ਮੀਡੀਅਮ ਹਾਈਟ ਦੀ। ਬਥੇਰੇ ਭਰਾਵਾਂ ਦੇ ਫੋਨ ਆਉਂਦੇ ਆ ਵੀ ਬਾਈ ਸਾਨੂੰ ਕੋਈ ਘਰੇ ਚੋਣ ਨੂੰ, ਕੋਈ ਘਰੇ ਦੁੱਧ ਪੀਣ ਨੂੰ ਮੈਂ ਕੋਈ ਨਾਰਮਲ ਰੇਟ ਦੀ, ਤੇ ਆਪਾਂ ਉਹਨਾਂ ਭਰਾਵਾਂ ਦੀ ਡਿਮਾਂਡ ਤੇ ਫਿਰ ਅੱਜ ਤਿੰਨ ਪਸ਼ੂ ਲੈ ਕੇ ਆਏ ਆ। ਤਿੰਨੇ ਪਸ਼ੂ ਘਰੇ ਵਧੀਆ ਪਾਲਣ ਵਾਲੇ ਆ। ਬਾਈ ਇਹਦਾ ਫਿਰ ਕੀ ਰੇਟ ਆ, ਕਿੰਨੇ ਦੀ?
ਇਹਦਾ ਮੁੱਲ ਪਝੱਤਰ ਹਜ਼ਾਰ।
ਤੇ ਵਿੱਚੋਂ ਮਾਨਤਾਨ ਹੋ ਜੂ?
ਵਿੱਚ ਮਾਨਤਾਨ ਹੋ ਜੂ।
ਠੀਕ ਆ। ਬਾਈ ਕਹਿੰਦਾ ਵੀ ਇਹਦਾ ਮੁੱਲ ਹੈਗਾ ਪਝੱਤਰ ਹਜ਼ਾਰ ਰੁਪਈਆ, ਦੂਜਾ ਸੂਆ, ਸੱਤ ਕਿਲੋ ਦੁੱਧ ਆ, ਮਗਰ ਹੈਗੀ ਆ ਕੱਟੀ।
ਮਗਰ ਮਗਰ ਕੱਟੀ ਆ।
ਕੱਟੀ ਵੀ ਬਹੁਤ ਸੋਹਣੀ ਚੰਗੀ ਬਣ ਜਾਣੀ ਆ, ਮਗਰ ਹੀ ਬਣ ਜਾਣੇ ਆ ਪਸ਼ੂ। ਕੱਟੀ ਦੇਖੋ ਜੀ, ਬਹੁਤ ਸੋਹਣੀ ਕੱਟੀ ਆ ਤੇ ਬੂਰੀ ਝੋਟੀ ਆ, ਦੂਜਾ ਸੂਆ। ਬਾਈ ਕਹਿੰਦਾ ਸੱਤ ਕਿਲੋ ਦੁੱਧ ਆ, ਥਣ ਭਾਂਡੇ ਦੀ ਸਾਫ ਆ, ਕੱਲਾ ਕੱਲਾ ਥਣ ਆ। ਤੇ ਊਂ ਬਾਈ ਕੋਈ ਚੋਲੇ, ਕੋਈ ਬੁੜੀ ਚੋਲੇ, ਬੰਦਾ ਚੋਲੇ ਵੀ, ਜਾਣੀ ਕਿ ਸੀਲ ਆ।
ਹਾਂ ਹਾਂ, ਕੋਈ ਬੰਦਾ ਬੁੜੀ ਕੋਈ ਚੋਲੇ ਕੋਈ। ਹਾਂ ਹਾਂ, ਠੀਕ ਹੈ।
ਠੀਕ ਆ। ਮੋਬਾਈਲ ਨੰਬਰ ਫੇਰ ਬੋਲ ਦੇ ਬਾਈ ਆਪਦਾ।
ਬਾਹਠ ਤਿੰਨ ਸੌ ਚੁਰਾਨਵੇਂ ਉਨਾਹਠ ਜ਼ੀਰੋ ਸਤਾਈ।
ਠੀਕ ਹੈ ਜੀ। ਲਓ ਵੀ ਮਿੱਤਰੋ, ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ, ਬਾਈ ਦੇ ਨਾਲ ਤੁਸੀਂ ਕਰ ਲਿਓ ਗੱਲਬਾਤ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਬਾਈ ਕੋਲੇ ਤਿੰਨ ਨਗ ਅੱਜ, ਇੱਕ ਤਾਂ ਹੈਗੀ ਹੈਗੀ ਤੋਕੜ ਝੋਟੀ, ਆਮ ਰੇਟ ਰੇਟ ਦੀ, ਹਜੇ ਨਾਰਮਲ ਰੇਟ ਦੀ ਹੈ ਤੇ ਚੰਗੀ ਮਗਰ ਕੱਟੀ ਹੈ, ਸੱਤ ਕਿਲੋ ਦੁੱਧ ਹੈ। ਤੇ ਇੱਕ ਹੈਗੀ ਹੈ ਬਾਈ ਕੋਲੇ ਬਹੁਤ ਵੱਡੇ ਕੱਦ ਕਾਠ ਦੀ ਤੋਕੜ ਗਾਂ ਗੱਭਣ, ਚਾਰ ਮਹੀਨਿਆਂ ਦੀ ਗੱਭਣ। ਤੇ ਹੈਗੀ ਇੱਕ ਹੈਗੀ ਮੈਂ ਬਹੁਤ ਵੱਡੇ ਵੱਡੇ ਢਾਂਚੇ ਦੀ ਆ, ਭਾਰੇ ਸਰੀਰ ਦੀ, ਖੁੱਲੇ ਹੱਡ ਪੈਰਾਂ ਦੀ ਆ, ਅੱਠਵਾਂ ਮਹੀਨਾ ਲੱਗਿਆ ਵਾ ਇਹਨੂੰ ਤੇ ਬਾਰਾਂ ਕਿਲੋ ਬਾਈ ਕਹਿੰਦਾ ਦੁੱਧ ਦਿੱਤਾ ਇਹਨੇ ਸੱਜਰ ਨੇ, ਸੀਲ ਸਾਊ ਆ। ਤੇ ਬਾਈ ਦਾ ਨੰਬਰ ਹੈ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਬਾਕੀ ਪਸ਼ੂਆਂ ਸੰਬੰਧੀ ਤੁਸੀਂ ਨਾਲ ਬਾਈ ਦੇ ਕਰ ਲਓ ਗੱਲਬਾਤ ਕਰ ਲਿਓ, ਆਪਦਾ ਰਾਬਤਾ ਕਾਇਮ ਕਰ ਲਿਓ। ਜਿਹੜੀ ਵੀ ਪਸ਼ੂ ਦੀ ਕੋਈ ਡਿਟੇਲ ਮੰਗਣੀ ਹੋਈ ਬਾਈ ਤੋਂ ਤੁਸੀਂ ਲੈ ਸਕਦੇ ਆ। ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।